ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਦੇਖਣ ਵਾਲੇ ਦਰਸ਼ਕਾਂ ਨੂੰ, ਭੈਣ ਭਾਈਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਇੱਕ ਮਤਲਬ ਕਿ ਸੰਸਾਰਕ ਬੀਤੀ ਗੱਲ ਸੁਣਾਉਣ ਲੱਗਿਆ ਹੈ। ਪੁਰਾਣੀ ਉਹ ਪੁਰਖਾਂ ਵੇਲੇ ਦੀ, ਪਰ ਉਹ ਜਿੱਦਾਂ ਕਹਿੰਦੇ ਵੀ ਜਿਵੇਂ ਕਿਸੇ ਕਹਿੰਦੇ ਜੈਸੀ ਕਰਨੀ ਵੈਸੀ ਭਰਨੀ। ਹੂੰ ਆਏ ਸੱਚਾਈ ਹੈ ਵੀ ਜਿਹੀ ਆਪਾਂ ਕਰਾਂਗੇ ਆਪਾਂ ਨੂੰ ਫਲ ਹੋਇਆ ਮਿਲਣਾ ਹੀ ਮਿਲਣਾ। ਪਹਿਲਾਂ ਪਿਛਲੇ ਜ਼ਮਾਨੇ ਲੇਟ ਮਿਲਦਾ, ਹੁਣ ਤੁਰੰਤ ਮਿਲ ਜਾਂਦਾ। ਐਸਾ ਤਾਂ ਕਰ ਲੈ, ਐਸਾ ਭਰ ਲੈ, ਹੁਣ ਤਾਂ ਇਹ ਕੰਮ ਹੋਇਆ। ਇੱਕ ਮਤਲਬ ਕਿ ਹਕੀਕਤ ਹੀ ਆ ਜਾਂਦੀ ਹੈ ਇਹ। ਬੰਦੇ ਨੂੰ ਮਤਲਬ ਕਿ ਕਿਸੇ ਦੀ ਮਜਬੂਰੀ ਦਾ ਨਜਾਇਜ਼ ਫਾਇਦਾ ਨਹੀਂ ਠਾਲਣਾ ਚਾਹੀਦਾ, ਚਾਹੇ ਸਿਰੋਂ ਉੱਪਰ ਗਰੀਬੀ ਹੋਵੇ।
ਸਹੀ ਹੈ ਜੀ।
ਸਿਰੋਂ ਉੱਪਰ ਗਰੀਬੀ ਹੋਵੇ, ਉਹਦਾ ਨਜਾਇਜ਼ ਉਹਦੇ ਉਹਦੇ ਦੁੱਖ 'ਚ ਖੜ੍ਹਨਾ ਹੋਣਾ ਚਾਹੀਦਾ। ਪਤਾ ਨਹੀਂ ਰੱਬ ਕਿੱਥੇ ਲੈ ਜੇ, ਪਰ ਜੇ ਆਪਾਂ ਉਹਦਾ ਫਾਇਦਾ ਠਾਲਾਂਗੇ ਤਾਂ ਉੱਥੇ ਆਪਾਂ ਨੂੰ ਰੱਬ ਕਿਸੇ ਨਾ ਕਿਸੇ ਜਾ ਕੇ ਆਪਾਂ ਨੂੰ ਉਹਦਾ ਰਿਜ਼ਲਟ ਭੁਗਤਣਾ ਪੈਣਾ, ਨਤੀਜਾ। ਇੱਕ ਵਾਰ ਪਿੰਡ ਦੇ ਵਿੱਚ ਨਾ ਦੋ ਸਰਦਾਰ ਤੇ ਤਕੜੇ ਚੋਟੀ ਦੇ, ਕਹਿੰਦੇ ਕਹਾਉਂਦੇ ਆਪਦੇ ਆਪ ਨੂੰ ਵੀ, ਅਤੇ ਉਹਨਾਂ ਦੋਨਾਂ ਦੀ ਮਤਲਬ ਹੱਡ ਕੁੱਤੇ ਦਾ ਦੁਸ਼ਮਣੀ ਦੀ ਐਂ ਐਂ ਸੀ।
ਹੂੰ।
ਉਹ ਕਹਿੰਦਾ ਸੀ, ਉਹ ਇੱਕ ਕੋਲ ਘੋੜੀ ਸੀ, ਇੱਕ ਕੋਲ ਘੋੜਾ। ਉਹ ਤਾਂ ਇਹ ਕਹਿੰਦੇ ਵੀ ਜੇ ਮੈਨੂੰ ਇਹ ਇਕੱਲਾ ਟੱਕਰ ਗਿਆ ਤਾਂ ਮੈਂ ਨਹੀਂ ਛੱਡਣਾ ਇਹਨੂੰ। ਉਹ ਕਹਿੰਦਾ ਜੇ ਮੈਨੂੰ ਇਹ ਇਕੱਲਾ ਟੱਕਰ ਜੇ ਤਾਂ ਮੈਂ ਨਹੀਂ ਛੱਡਣਾ। ਦੁਸ਼ਮਣੀ ਪਈ ਸੀ ਬਹੁਤ ਜ਼ਿਆਦਾ ਪੁਰਾਣੀ ਚਲੀ ਆ ਰਹੀ ਸੀ। ਦੋਏ ਮਤਲਬ ਇਕੱਲੇ ਇਕੱਲੇ ਸਰਦਾਰ ਦੇ, ਕੋਈ ਹੋਰ ਨਹੀਂ, ਦੋਏ ਆਪਦੇ। ਚਲੋ ਜੀ, ਲੰਘਦਾ ਗਿਆ, ਤੂੰ ਤੂੰ ਮੈਂ ਮੈਂ ਹੁੰਦੀ ਰਹੀ। ਕਦੇ ਉੱਧਰਲੇ ਬੰਨੇ 'ਤੇ ਲੜ ਪਏ, ਕਦੇ ਉੱਧਰਲੇ ਬੰਨੇ ਫੈਰ ਕਰਤਾ। ਲੋਕ ਹਮਾ ਤਮਾ ਚਾਹ ਬਰਾਬਰ ਦੇ ਛੜਾਈ ਗਏ ਵੀ ਨਾ ਵੀ ਇਹ ਕੰਮ ਨਾ ਕਰੋ ਕਾਕਾ, ਤੁਸੀਂ ਜਾਓ ਘਰ ਨੂੰ, ਚੁੱਟ ਕੇ ਆਉਂਦੇ। ਯਾਨੀ ਟਿਕਣਾ ਤਾਂ ਕੀ ਸੀ, ਬੁਖਾਰ ਵੱਧਦਾ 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 ਗਿਆ, ਲੰਘ ਗਿਆ ਗਾਂਹ। ਅਤੇ ਇੱਕ ਟਾਈਮ ਇਹੋ ਜਿਹਾ ਆਇਆ, ਗਰਮੀ ਦਾ ਮਹੀਨਾ, ਮਤਲਬ ਆਪਾਂ ਕਹਿ ਲਓ ਵੀ ਜੂਨ ਜੁਲਾਈ ਦਾ, ਉਹ ਜੀ ਬਾਜ਼ਾਰ ਨੂੰ ਸ਼ਹਿਰ ਚਲੇ ਗਏ। ਉਹਨੂੰ ਨਹੀਂ ਪਤਾ ਸੀ ਮੇਰੇ ਮਗਰ ਦੂਆ ਵੀ ਆ ਰਿਹਾ, ਉਹਨੂੰ ਨਹੀਂ ਪਤਾ ਸੀ ਮੇਰੇ ਮੂਹਰੇ ਉਹ ਜਾ ਰਿਹਾ। ਅਚਾਨਕ ਹੀ ਮਤਲਬ ਉਹ ਆਪਦੇ ਘਰੋਂ ਨਿਕਲ ਗਏ ਦੋਨੇ ਆਪੋ ਆਪਦੇ। ਤਾਂ ਜਦੋਂ ਜਾ ਕੇ ਉੱਥੇ ਉਹਨਾਂ ਨੇ ਬਾਜ਼ਾਰ ਚਲੇ ਗਏ, ਬਾਜ਼ਾਰ ਦੇ ਵਿੱਚ ਉਹਦੇ ਘੋੜੇ ਵਾਲੇ ਦੀ ਨਿਗਾਹ ਘੋੜੀ ਵਾਲਾ ਮੁੰਡਾ ਪੈ ਗਿਆ, ਸਰਦਾਰ ਦੇ ਸਰਦਾਰ। ਉਹਨੇ ਸੋਚਿਆ ਵੀ ਅੱਜ ਇਹ ਇਕੱਲਾ ਹੈ, ਵੀ ਮਨਾ ਟੱਕਰਾਂ ਤੈਨੂੰ ਹੁਣ ਟੱਕਰਾਂ, ਜਾਊ ਤਾਂ ਉਸੇ ਰਾਹ ਹੈ ਪਿੰਡ ਨੂੰ, ਸੁੰਨਾ ਰਾਹ ਹੈ, ਮੈਨੂੰ ਉੱਥੇ ਦੇਖੂ। ਅਤੇ ਉਹਨੇ ਵੀ ਤਾੜ ਗਿਆ ਘੋੜੇ, ਮਤਲਬ ਘੋੜੀ ਵਾਲਾ, ਘੋੜੇ ਘੋੜੇ ਵਾਲਾ ਘੋੜੇ ਵਾਲਾ ਤਾੜ ਗਿਆ ਵੀ ਇਹ ਮੈਨੂੰ ਅੱਜ ਟੱਕਰੂ ਨਾ। ਕੁਦਰਤੀ ਉਹਦੇ ਕੋਲ ਹਥਿਆਰ ਸੀ, ਤਲਵਾਰ, ਉਹ ਖਾਲੀ ਹੱਥ ਸੀ। ਜਦੋਂ ਮਾੜੀ ਸ਼ਾਇਦ ਆਉਂਦੀ ਹੈ, ਤੇ ਉਹ ਜੀ ਜਦੋਂ ਮਤਲਬ ਗਏ ਚੱਲ ਪਏ, ਉਹਨੇ ਵੀ ਦੇਖ ਲਿਆ ਅੱਖ ਵਿੱਚ ਚੋਰ ਅੱਖ ਨਾਲ ਵੀ ਮੈਨੂੰ ਦੇਖ ਗਿਆ। ਉਹ ਜਿਹੜਾ ਘੋੜਾ ਸੀ, ਜਿਹੜਾ ਵੀ ਜਿਹਦੇ ਕੋਲ ਹਥਿਆਰ ਨਹੀਂ ਸੀ ਆ, ਉਹ ਉਹਦਾ ਪਿੱਛਾ ਕਰਨ ਲੱਗ ਗਿਆ ਵੀ ਕਿੱਧਰ ਨੂੰ ਜਾਂਦਾ, ਕਿਵੇਂ। ਉਹਦੇ ਹਥਿਆਰ ਵਾਲਾ ਹਥਿਆਰ ਵਾਲਾ ਦਾ ਪਿੱਛਾ ਕਰਨ ਲੱਗ ਗਿਆ ਵੀ ਦੇਖਾਂ, ਉਹਨੇ ਤਾਂ ਗੌਰ ਰੱਖੀ। ਘੋੜੀ ਵਾਲਾ ਤਾਂ ਟਾਈਮ ਬਚਾਉਂਦਾ ਸੀ ਵੀ ਅੱਜ ਮੇਰੇ ਕੋਲ ਹਥਿਆਰ ਨਹੀਂ ਕੋਈ, ਵੀ ਸਾਡਾ ਟਾਕਰਾ ਹੋਵੇ ਹੋਊ, ਦ੍ਰਿਸ਼ਟਾਂਤ ਦਿਖਾਈ ਦੇ ਗਿਆ ਉਹਨੂੰ। ਤਾਂ ਜਦੋਂ ਉਹਨੇ ਮਤਲਬ ਕਿ ਦੇਖਿਆ ਵੀ ਮਤਲਬ ਹੁਣ ਇਹ ਬਾਜ਼ਾਰ ਲੰਘ ਗਿਆ, ਉਹਨੇ ਗੇੜਾ ਗਲੀਆਂ ਗੁਲੀਆਂ ਬੇਦੀ ਪਾ ਕੇ ਘੋੜੀ ਭਜਾ ਲਈ। ਉਹਨੇ ਵੀ ਦੇਖਿਆ ਵੀ ਹੋ ਜਾਂਦਾ ਹੈ। ਉਹ ਜੀ ਘੋੜੇ ਵਾਲੇ ਵੀ ਚੱਕਦੀ ਰੇਸ। ਤੇ ਇੱਕ ਇਹ ਮਤਲਬ ਕਿ ਹਿਸਟੋਰੀਕਲ ਪੁਆਇੰਟ ਹੈ ਵੀ ਘੋੜੀ ਘੋੜੇ ਨਾਲੋਂ ਵੱਧ ਭੱਜੂਗੀ, ਘੋੜੇ ਨਾਲੋਂ ਘੋੜੀ ਦੀ ਰੇਸ ਵੱਧ ਹੁੰਦੀ ਹੈ। ਇਹ ਕਿਸੇ ਘੋੜ ਸਵਾਰ ਨੂੰ ਪੁੱਛ ਕੇ ਦੇਖ ਸਕਦੇ ਹੋ ਜਿਸ ਨੂੰ ਵੀ ਵੀ ਹਾਂ ਇਹ ਸਹੀ ਗੱਲ ਹੈ, ਗਲਤ ਹੈ। ਉਹ ਘੋੜੀ ਵਾਲਾ ਨਾ ਬਿਨਾਂ ਹਥਿਆਰ ਤੋਂ ਸੀ, ਉਹਨੇ ਘੋੜੀ ਨੱਪਤੀ, ਪੂਰੀ ਸਪੀਡ ਨਾਲ ਭਜਾ ਲਈ। ਘੋੜਾ ਵੀ ਮਗਰ ਜਾਵੇ ਹਵੋ ਤਾਂ ਲਾਈ, ਪਰ ਘੋੜੀ ਲਵੇ ਲੱਗਣ ਦੇ ਉਹਨੂੰ। ਘੋੜੀ ਸਪੇ ਰੇਸ ਵੱਧ, ਘੋੜੇ ਦੀ ਘੱਟ। ਬਥੇਰੀਆਂ ਅੱਡੀਆਂ ਮਾਰੇ ਵੀ ਲਵੇ ਚ ਉੱਪਰ ਚੜ੍ਹੇ, ਮੈਂ ਤਲਵਾਰ ਕੱਢ ਲਈ, ਉਹਨੇ ਖਿੱਚ ਲਈ। ਉਹਨੇ ਵੀ ਦੇਖ ਲਿਆ ਵੀ ਤਲਵਾਰ ਖਿੱਚ ਲਈ ਮੂਹਰਲੇ ਘੋੜੀ ਵਾਲੇ ਨੇ, ਉਹਨੇ ਰੇਸ ਹੋਰ ਚੱਕ ਲਈ ਘੋੜੀ। ਜਾ ਕੇ ਜੀ ਮਤਲਬ ਕਿ ਲੈ ਪਿੰਡ ਦੇ ਲਵੇ ਜਾ ਕੇ ਜਮ੍ਹਾਂ ਰੇਲਵੇ ਲਾਈਨ ਕ੍ਰੋਸ ਕਰ ਦਿੱਤੀ, ਰੇਲਵੇ ਲਾਈਨ ਗੱਡੀ। ਤੇ ਉਹਦੇ ਲਵੇ ਇੱਕ ਬਜ਼ੁਰਗ ਸੀ, ਮਤਲਬ ਹੈਗਾ ਜੀ ਸੱਠ ਪੈਂਹਠ ਸਾਲ ਦਾ, ਮੌਲੇ ਜੇ ਬਲਦ ਉਹਦੇ ਕੋਲੇ ਤੇ ਲੱਕੜ ਦਾ ਹਲ, ਉਹਦੇ ਨਾਲ ਵਿਚਾਰਾ ਏਡੀ ਖੱਤੀ ਜਿਹੀ ਬਾਹਰ ਹੈ ਵੀ ਉਦੋਂ ਪ- ਕਣਕ ਤੇ ਨਰਮਾ ਕਪਾਹ ਹੁੰਦਾ ਸੀ, ਹੋਰ ਤਾਂ ਕੋਈ ਫਸਲ ਹੁੰਦੀ ਸੀ ਉਹ ਟਾਈਮ 'ਚ, ਜਾਂ ਜੌਂ ਬਾਜਰਾ ਹੁੰਦੇ ਮਾਰੂ। ਚੱਲ ਉਹਨੇ ਉਹ ਦੇ ਲਿਆ ਤੜਕੇ ਪਹਿਲਾਂ ਘਰ ਵਾਲੀ ਨੂੰ ਕਹਿੰਦਾ ਆਪਦੀ ਨੂੰ, ਕਹਿੰਦਾ ਭਾਗਮਾਨੇ ਲਿਆ ਬਲਦਾਂ ਨੂੰ ਪੱਠੇ ਪਾ ਦੇ, ਮਾੜਾ ਜਿਹਾ ਮੀਂਹ ਜਿਹਾ ਪੈ ਕੇ ਹਟਿਆ ਸੀ ਵੀ ਜੇ ਤਾਂ ਮੈਂ ਉਹ ਕਰ ਲੂੰ, ਮੈਂ ਦੋ ਵਿੱਘੇ ਵਾਹਣ ਵਾਹਿਆ ਚਾ ਛਿੱਟਾ ਦੇ ਦੇ, ਬਾਜਰਾ ਬੂਜਰਾ ਹੋ ਜੂ, ਡੰਗਰਾਂ ਦਾ ਹਰਾ ਚਾਰਾ ਜਾਂ ਹੋ। ਚਲ ਉਹਨੇ ਪੰਜਾਲੀ ਧਰਤੀ ਗਲ ਤੇ ਬਲਦਾਂ ਦੇ ਹਲ ਧਰਿਆ, ਰੋਟੀਆਂ ਬੰਨੀਆਂ, ਮੋਢੇ ਧਰੀਆਂ, ਖੇਤ ਨੂੰ ਆ ਗਿਆ। ਖੇਤ ਆ ਕੇ ਜੀ ਉਹਨੇ ਬੰਦੇ ਨੇ ਹਲ ਜੋਤਤਾ, ਹਲ ਵਾਹ ਰਿਹਾ ਹੈ। ਅੱਗੇ ਭਾਦੋਂ ਦੇ ਮਹੀਨੇ ਮਤਲਬ ਵਾਹੀ ਚੱਲਦੀ ਸੀ ਬਲਦਾਂ ਦੀ, ਫਿਰ ਭਾਦੋਂ ਭਾਦੋਂ ਸਾਰੇ ਵਾਹਣ ਵਾਹੁੰਦੇ, ਫਿਰ ਅੱਸੂ 'ਚ ਜਾ ਕੇ ਇਹ ਫਸਲ ਬੀਜਦੇ ਹੁੰਦੇ, ਬਰਸਾਤ ਜੀ ਪੈ ਦੀ ਮਾੜੀ ਜਿਹੀ। ਤਾਂ ਉਹਨੇ ਭਾਈ ਜਦੋਂ ਦੇ ਲੈ ਹਲ ਬਾ ਜੋੜਿਆ, ਅਜੇ ਚਾਰ ਕੁ ਖੁੱਡ ਕੱਢੇ ਹੋਣਗੇ, ਉੱਧਰੋਂ ਉਹਨਾਂ ਦਾ ਆ ਰਿਹਾ ਕਾਫਲਾ ਦੋਨਾਂ ਦਾ, ਘੋੜੀ ਦੇ ਘੋੜੇ ਵਾਲੇ ਦਾ ਮੁਕਾਬਲਾ ਹੁੰਦਾ, ਉਹ ਰੇਸ ਤੇ ਦੇ ਰਿਹਾ ਭੱਜਿਆ। ਤੇ ਉਹਦੇ ਰੇਲਵੇ ਲਾਈਨ ਦੇ ਨਾਲ ਖੇਤ ਸੀ ਉਹ ਬੁੜੇ ਦਾ, ਵਾਹ ਰਿਹਾ ਸੀ। ਬੱਚਾ ਨਹੀਂ ਕੋਈ ਹੋਰ ਨਾ ਦੇ ਔਲਾਦ ਨਹੀਂ, ਕਦੇ ਕਣਕ ਹੋ ਗਈ ਦੋ ਮਣ, ਕੋਈ ਨਹੀਂ ਕੋਈ ਮੰਗ ਤੰਗ ਰਿਸ਼ਤੇਦਾਰਾਂ ਤੋਂ ਸਹਾਰ ਦੇ ਦੋ ਜੀ ਰੋਟੀ। ਗਰੀਬੀ ਦੀ, ਕੱਚਾ ਜਿਹਾ ਮਕਾਨ ਦੀ ਘੋਲੜਾ ਜਿਹਾ ਪਾਇਆ ਕੱਚਾ ਜਿਹਾ, ਉਹਦੇ 'ਚ ਰਹਿੰਦੇ।
ਜਦੋਂ ਦੇਖੋ ਬੰਦੇ 'ਤੇ ਰੈਣੀ ਵੀ ਆਉਂਦੀ ਹੈ, ਕੋਈ ਨਾ ਕੋਈ ਮਤਲਬ ਉਹਦਾ ਕੋਈ ਵਿਧੀ ਬਣਦੀ ਹੈ। ਪਹਿਲਾਂ ਵੀ ਤੁਸੀਂ ਵਿਧੀ ਬਿਨਾਂ ਕਾਰਜ ਦਾ। ਉਹਨਾਂ ਦੀ ਗਰੀਬੀ ਲਹਿਣੀ ਦੀ, ਪਰ ਉਹ ਗਰੀਬੀ ਲਹੀ ਤਾਂ ਕਿਸ ਤਰੀਕੇ ਨਾਲ ਰਹੀ ਔਰ ਉਹ ਗਰੀਬੀ ਲਾਹੁਣ ਦਾ ਨਤੀਜਾ ਉਹਨਾਂ ਨੇ ਕੀ ਭੁਗਤਿਆ ਐਂਡ ਤੱਕ, ਤੁਹਾਨੂੰ ਸਾਰੀ 'ਚ ਪਤਾ ਲੱਗੂ। ਗੌਰ ਨਾਲ ਸੁਣਨਾ, ਧਿਆਨ ਨਾਲ। ਤਾਂ ਜਦੋਂ ਭਾਈ ਉਹ ਮਤਲਬ ਕਿ ਚਲੇ ਆ ਗਈ, ਪਾਸੋਂ ਮਾੜੀ ਕਿਸਮਤ ਘੋੜੀ ਲੈਣ ਨਹੀਂ ਪਾਰ ਕਰੀ, ਘੋੜੀ ਚਾਪਰ ਗਈ, ਘੋੜੀ ਚਾਪਰੀ, ਘੋੜੀ ਨੇ ਉੱਥੇ ਗੇੜੇ ਦੇਈ ਹੈ, ਬਥੇਰਾ ਡੱਕਰੇ ਘੋੜੀ ਨੂੰ ਕਰੇ ਨਾ, ਘੋੜੇ ਵਾਲਾ ਉੱਪਰ ਆ ਚੜ੍ਹਿਆ। ਜਦੋਂ ਉਹਨੇ ਉੱਪਰ ਚੜ੍ਹਿਆ ਦੇਖਿਆ, ਕਹਿੰਦਾ ਵੀ ਹੋਇਆ ਤਕੜਾ। ਉਹਨੇ ਇੰਨੀ ਗੱਲ ਕੇ ਕੱਢ ਕੇ ਤਲਵਾਰ ਮਾਰੀ, ਗਲ ਲਾ ਕੇ ਉੱਡੀ ਦੂਰ ਮਾਰਿਆ, ਮਾਰ ਕੇ ਲਾਈਨ 'ਤੇ ਸਿੱਟ ਕੇ ਘੋੜੀ ਉੱਥੇ ਹੀ ਖੜ੍ਹੀ ਰਹੀ ਲਾਈਨ ਦੇ ਵਿਚਾਲੇ ਲੀਹ ਦੇ, ਨਾ ਪਿੱਛੇ ਨਾ ਅੱਗੇ। ਉਹਨੇ ਦੇਖ ਲਿਆ ਵੀ ਸਰਦਾਰਾਂ ਦਾ ਮੁੰਡਾ ਉਹ ਦੂਜੇ ਸਰਦਾਰਾਂ ਦੇ ਮੁੰਡੇ ਨੂੰ ਵੱਢ ਗਿਆ। ਚਲੋ ਉਹਨੇ ਹਲ ਥੰਮਿਆ, ਹਲ ਥੰਮ ਕੇ ਉੱਥੇ ਕੋਲੇ ਗਿਆ। ਮਦੀ ਨਾ ਮਾਨਸ ਕੋਈ ਸਿਖਰ ਦੁਪਹਿਰਾ ਠੈ ਸੈ ਸੈਂ ਦੁਪਹਿਰਾ ਬੋਲੇ, ਉਹੀ ਕੱਲਾ ਘੋੜੇ ਵਾਲਾ ਦਾ ਮਾਰ ਕੇ ਪਿੰਡ ਜਾ ਵੜਿਆ, ਘਰੇ ਨਿਕਲ ਗਿਆ। ਤਾਂ ਇੰਨੇ ਭਾਈ ਜਦੋਂ ਉਹ ਕੋਲੇ ਗਿਆ ਜਾ ਕੇ ਉਹਦੇ ਨਿਗਾਹ ਨੀਂਦ ਫਿੱਟ ਗਈ। ਗਰੀਬੀ ਦੇਖੋ ਕੀ ਕੁਛ ਕਰਾ ਆਉਂਦੀ ਆ ਬੰਦੇ ਨੂੰ, ਗਰੀਬੀ ਦੀ। ਉਹਦੇ ਕਾਂਠਾ ਪਾਇਆ ਹੋਇਆ, ਸੋਨੇ ਦਾ ਕੜਾ, ਸੋਨੇ ਦੀ ਛਾਂਪ ਹੈਂ, ਅਤੇ ਬਾਕੀ ਕੈਸ਼ ਕੋਲੇ ਸੋਨਾ ਸੋਨਾ ਵਧੀਆ ਉਹਦੇ ਮੁੰਡੇ ਦੇ ਜਿਹੜਾ ਮਾਰਿਆ ਪਾਇਆ ਪਾਇਆ ਹੋਇਆ। ਉਹਨੇ ਉਹਨੇ ਸੋਚਿਆ ਵੀ ਜੇ ਮੈਂ ਹੁਣ ਘਰੇ ਆ ਕੇ ਦੱਸੂੰਗਾ ਮੇਰੀ ਉਹ ਸਰਦਾਰ ਨਾਲ ਦੁਸ਼ਮਣੀ ਪਊ, ਕੋਰਟ ਕਚਹਿਰੀ 'ਚ ਮੈਨੂੰ ਅਗਵਾਹੀ ਦੇਣੀ ਪਊ, ਮੈਂ ਪਹਿਲੀ ਗਰੀਬੀ ਦਾ ਮਾਰਿਆ ਹੋਇਆ, ਵੀ ਮਨਾ ਛੱਡ ਖਹਿੜਾ, ਜੋ ਹੋਣੀ ਦੀ ਹੋ ਗਈ, ਇਹਦੇ ਟੂਮਾ ਟਾਂਗੇ ਇਕੱਠੇ ਕਰ ਦਾ ਆਪਾਂ ਆਪਦਾ ਗਰੀਬੀ ਕੱਢੀਏ। ਉਹਨੇ ਜੀ ਕੜਾ ਲਾਹ ਲਿਆ, ਕਾਂਠਾ ਲਾਹ ਲਿਆ, ਘੜੀ ਲਾਹ ਲਈ, ਸਾਰਾ ਛਾਂਪ ਛੂੰਪ ਲਾਹ ਕੇ ਉਹਦੀ ਪੋਟਲੀ ਬੰਨ੍ਹੀ, ਕਿਹੜੇ ਹਲ ਜੋੜਨ ਦੇ ਪੰਜਾਲੀ ਧਰੀ, ਘਰ ਨੂੰ ਵਗ ਗਿਆ।
ਉਹ ਜਿਉਂਦਾ ਸੀ ਸਰਦਾਰ ਉਸ ਟਾਈਮ?
ਮਰ ਗਿਆ, ਉਹਦਾ ਵੜਤਾ, ਉਹ ਤਾਂ ਉਹਦਾ ਗਲ ਅੱਡ ਕਰ ਧੜ ਤੋਂ, ਉਹ ਤਾਂ ਅੱਡ ਹੋ ਗਿਆ, ਉਹਦਾ ਧੜ ਅੱਡ ਗਲ ਅੱਡ ਪੈ ਗਿਆ।
ਅੱਛਾ।
ਉਹਦਾ ਬਜ਼ੁਰਗ ਨੇ ਉਹਨੇ ਉਹਦਾ ਸਮਾਨ ਲਾਹ ਕੇ ਘਰੇ ਚਲਿਆ ਗਿਆ। ਘਰੇ ਜਾ ਕੇ ਘਰ ਵਾਲੀ ਨੂੰ ਕਹਿੰਦਾ ਕਹਿੰਦਾ ਗੱਲ ਸੁਣ ਲੈ ਮੇਰੀ ਇੱਕ, ਆਹ ਸਰਦਾਰਾਂ ਦੇ ਵੱਡੇ ਘੋੜੇ ਮੁੰਡੇ ਨੇ ਦੂਏ ਸਰਦਾਰਾਂ ਦਾ ਮੁੰਡਾ ਮਾਰਤਾ ਅਲੀ ਦੇ ਮੇਰੀ ਅੱਖੀ ਸਾਹਮਣੇ, ਪਰ ਕਹਿੰਦਾ ਗੱਲ ਨਾ ਕਰੀਂ, ਮੈਂ ਆਹ ਉਹਦੇ 'ਚ ਮਰੇ ਪਏ ਦੇ ਟੂਮਾਂ ਦੀਆਂ ਘੜਾ ਮਤਲਬ ਕਾਂਠਾ ਕੜਾ ਛਾਂਪ ਆਹ ਸਾਂਭ ਆਪਾਂ ਆਪਦੀ ਰੋਟੀ ਪਾਣੀ ਦਾ ਹੀਲਾ ਕਰੀਏ, ਛੱਡ ਖਹਿੜਾ ਜੋ ਹੋ ਗਿਆ ਭੁੱਲ ਜਾ, ਵੀ ਤੈਨੂੰ ਦੱਸਦਾ ਕਿਸੇ ਦੱਸੀ ਕਹੀਂ ਤੂੰ ਇਹ ਕੰਮ ਕਾਹਨੂੰ ਕਰਤਾ। ਕਹਿੰਦਾ ਤੂੰ ਚੁੱਪ ਕਰ ਜਾ, ਗਰੀਬੀ ਮੌਤ ਨੂੰ ਭੁੱਖ ਬੁਰੀ, ਸਿਆਣੇ ਕਹਿੰਦੇ ਵੀ ਮੌਤ ਨਾਲੋਂ ਭੁੱਖ ਬੁਰੀ ਹੈ, ਭੁੱਖ ਕੱਟਣੀ ਔਖੀ ਹੈ, ਮੌਤ ਦਾ ਬੰਦਾ ਘੱਟ ਇੱਕ ਸਕਿੰਟ ਚਲੇ ਜਾਂਦਾ।
ਉਹਨੇ ਭਾਈ ਮੰਨ ਲਈ ਗੱਲ ਵਿਚਾਰੀ ਨੇ, ਕਹੀ ਠੀਕ ਹੈ, ਪਰ ਉਹਦੇ ਮਨ 'ਚ ਸੰਸਾ ਰਿਹਾ, ਇਹ ਕੰਮ ਗਲਤ ਹੋ ਗਿਆ। ਇਹ ਕੁਦਰਤੀ ਦੇਖਿਓ ਕਦੇ ਵੀ ਜੇ ਆਪਾਂ ਕੋਈ ਕਿਸੇ ਗਲਤ ਕੰਮ ਕਰਾਂਗੇ ਨਾ, ਚਾਹੇ ਕਿਸੇ ਨੂੰ ਆਪਾਂ ਕੁੱਟੀਏ ਹੀ, ਲੜਾਈ ਹੋ ਗਈ, ਉਹਦੇ ਆਪਾਂ ਗੰਡਾਸਾ ਮਾਰਨਾ ਹੈ, ਗੁੱਸੇ ਤਾਂ ਮਾਰੇ, ਪਰ ਕੇਰਾ ਆਪਾਂ ਨੂੰ ਆਪਣੀ ਅੰਦਰਲੀ ਆਤਮਾ ਕੋਈ ਮਨਾ ਰਹਿਣ ਦੇ। ਇਹ ਮਨ ਤੇ ਆਤਮਾ, ਇਹ ਬੰਦੇ 'ਚ ਦੋ ਪ੍ਰਵੇਸ਼ ਨੇ। ਜਿਹੜਾ ਮਨ ਹੈ ਉਹ ਬ- ਬੰਦਾ ਮਾਨਸ ਰੂਪੀ ਹੈ, ਬੰਦਾ ਬੰਦੇ ਦਾ ਸਰੂਪ ਹੈ ਜੀ। ਆਤਮਾ ਉਹ ਇਸਤਰੀ ਰੂਪੀ ਹੈ। ਆਤਮਾ ਜਿਹੜੀ ਉਹ ਇਸਤਰੀ ਰੂਪੀ ਹੈ, ਉਹ ਕਦੇ ਵੀ ਦੇਖੋ ਘਰ ਵਾਲੇ ਨੂੰ ਘਰ ਵਾਲੇ ਰੋਕੂਗੀ ਮਾੜੇ ਕੰਮ ਨਾ ਜਾ, ਬਰਾਬਰ ਦੇ ਧੜਾ ਹੈ, ਤੈਨੂੰ ਮਾਰ ਦੇਣਗੇ, ਤੂੰ ਘਰੇ ਬਹਿ ਜਾ ਟੇਕੇ, ਕੋਈ ਚਾਰ ਗਾਲਾਂ ਕੱਢ ਕੇ ਆਪੇ ਹਟ ਜਾਣਗੇ। ਪਰ ਬੰਦਾ ਮਨ ਹੈ, ਉਹ ਕਹਿੰਦਾ ਮੈਂ ਚੱਕ ਦੂੰ ਫੱਟੇ, ਮੈਂ ਮੈਨੂੰ ਗਾਲ ਕੱਢ ਕੇ ਕਿਵੇਂ ਗਿਆ। ਉਹੀ ਪ੍ਰਵੇਸ਼ ਹੈ ਵੀ ਜਦੋਂ ਬੰਦਾ ਗਲਤ ਪਾਸੇ ਤੁਰਦਾ ਹੈ, ਉਹਨੂੰ ਕੇਰਾਂ ਆਤਮਾ ਰੋਕਦੀ ਹੈ ਵੀ ਮਨਾ ਰਹਿਣ ਦੇ, ਇਹ ਕੰਮ ਮਾੜਾ ਹੈ। ਕੋਈ ਠੇਕੇ ਦੇ ਰਾਤ ਨੂੰ ਸ਼ਾਮ ਦਾਰੂ ਲੈਂਦਾ ਹੈ, ਸ਼ਰਾਬੀ ਵੀਰ, ਉਹਨੂੰ ਉਹ- ਉਹਨੂੰ ਕੇਰਾਂ ਅੰਦਰੋਂ ਆਤਮਾ ਕਹੂ ਵੀ ਯਾਰ ਕੀ ਦੋ ਸੌ ਰੁਪਏ ਲਾ ਕੇ ਸਿੱਟਾਂ, ਕੋਈ ਜਵਾਕਾਂ ਕੋਲ ਲੈ ਕੇ ਜਾਈਏ ਖਾਣ ਨੂੰ ਹੈ, ਪੰਜ ਸੌ ਰੁਪਏ ਦਿਹਾੜੀ ਕਰੀਏ, ਸੌ ਦੋ ਸੌ ਰੁਪਈਆ ਬੋਤਲ ਲਾ ਗਈ, ਤਿੰਨ ਸੌ ਕੀ ਘਰੇ ਲਿਆਵਾਂਗੇ, ਛੱਡ ਪਰਾਂ ਜਾ। ਪਰ ਨਹੀਂ, ਫਿਰ ਮਨ ਫਿਰ ਕਹਿੰਦਾ ਲਾ ਉਹਦਾ ਵੀ ਰੋਜ਼ ਹੀ ਕਮਾਉਂਦੇ ਆ, ਆਪਦੇ ਖਾਣ ਬਾਅਦ ਪੀਣ ਦਾ ਥੋੜ੍ਹਾ ਛੱਡਣਾ। ਉਹ ਜਾ ਕੇ ਬੋਤਲ ਲੈ ਲੈਂਦਾ। ਉਹ ਬੋਤਲ ਕੀ ਕਾਰੇ ਕਰਾਉਂਦੀ ਹੈ, ਜਾਂ ਘਰ ਵਾਲੇ ਨੂੰ ਕੁੱਟੂ, ਜਾਂ ਕੋਈ ਸ਼ਰਾਬ ਜਵਾਕਾਂ ਨੂੰ ਘੂਰੂ, ਜਾਂ ਗੁਆਂਢ 'ਚ ਲੜਾਈ ਪਊ, ਖਰਾਬੀ ਕਰਦੀ ਹੈ। ਜਿਹੜੀ ਆਤਮਾ ਦੀ ਮੰਨੀ ਨਾ, ਉਹਨੇ ਆਤਮਾ ਦੀ ਆਤਮਾ ਦੀ ਨਹੀਂ ਮੰਨੀ, ਮਨ ਨੇ ਆਪ ਦੀ ਕਰੀ। ਇਸੇ ਤਰ੍ਹਾਂ ਜੀ ਜਦੋਂ ਉਹਦੀ ਜਨਾਨੀ ਨੂੰ ਹੋ ਗਿਆ ਵੀ ਇਹਦਾ ਕੰਮ ਗਲਤ ਹੋ ਗਿਆ, ਵੀ ਚੱਲ ਹੁਣ ਮਨਾ ਕੀ ਕਰੀਏ, ਹੁਣ ਇਹ ਲਿਆਇਆ ਘਰੇ, ਹੁਣ ਜੇ ਰੌਲਾ ਪਾਉਂਦੇ ਹਾਂ ਤਾਂ ਕੰਮ ਗਲਤ ਹੋ ਜੂ। ਗੱਲ ਉਹਦੀ ਵੀ ਠੀਕ ਹੈ ਵੀ ਸਰਕਾਰੀ ਦਰਬਾਰੀ ਸਾਨੂੰ ਗਵਾਹੀਆਂ ਭੁਗਤਦੇ ਫਿਰਾਂਗੇ। ਸਾਰਾ ਕੁਛ ਉਹਨੇ ਸੋਚ ਲਿਆ ਵੀ ਇਹ ਚਲੋ ਜੋ ਹੋਊਗਾ ਠੀਕ ਹੈ। ਟਾਈਮ ਲੰਘ ਗਿਆ ਜੀ, ਗੱਲ ਠੰਡੀ ਪੈ ਗਈ, ਕੇਸ ਮੁਕੱਦਮਾ ਲੜਿਆ ਝੜਿਆ, ਜਾਂ ਕੋਈ ਮੌਕੇ ਦਾ ਗਵਾਹ ਨਹੀਂ ਬਣਿਆ, ਉਹ ਮੁੰਡਾ ਬਰੀ ਹੋ ਗਿਆ। ਮੌਕੇ ਦਾ ਗਵਾਹ, ਕਾਨੂੰਨ ਮੌਕੇ ਦਾ ਗਵਾਹ ਮੰਗਦਾ ਹੈ। ਜੇ ਤੁਹਾਡੇ ਸਾਹਮਣੇ ਕਤਲ ਹੋ ਗਿਆ, ਤੁਸੀਂ ਦੇਖ ਲਿਆ, ਤੁਸੀਂ ਮੌਕੇ ਤੇ ਗਵਾਹ ਨਹੀਂ ਬਣੇ, ਉਹਨੂੰ ਕੁਛ ਨਹੀਂ ਹੋਊਗਾ। ਇਹ ਅਨੂ ਕਾਨੂੰਨ ਉਹਨੂੰ ਕੁਛ ਨਾ ਹੋਇਆ ਜੀ, ਉਹ ਬਰੀ ਹੋ ਗਿਆ। ਬਰੀ ਹੋ ਕੇ ਚੱਲ ਆਪਦਾ ਇੰਨੇ ਹੀ ਉਹਨਾਂ ਨੇ ਮਤਲਬ ਕਿ ਹੌਲੀ ਹੌਲੀ ਬੁੜੇ ਨੇ, ਉਹਨੇ ਬੰਦੇ ਨੇ ਮਤਲਬ ਆਪਦਾ ਘਰ ਪਾ ਲਿਆ। ਪਹਿਲਾਂ ਤਾਂ ਉਹਨੇ ਆਪਦੇ ਖਾਣ ਪੀਣ ਨੂੰ ਸਮਾਨ ਲਿਆਂਦਾ। ਲੋਕ ਕਹਿੰਦੇ ਵੀ ਮੀਂਹ ਪੈ ਗਿਆ ਵਿਧੀ ਸੋਹਣੀ, ਉਹਨੇ ਛੱਟਾ ਛੁੱਟਾ ਦਿਆ ਦੀ ਬਾਜਰਾ ਹੋ ਗਿਆ ਹੈਂ ਤੇ ਫਸਲ ਹੋ ਗਈ। ਲੋਕ ਕਹਿੰਦੇ ਦੇਖੋ ਇਹ ਗਰੀਬ ਦੀ ਵਿਚਾਰੇ ਰੱਬ ਦੇ ਗਰੀਬ ਦੀ ਸੁਣੀ ਹੈ, ਇਹਦੇ ਅੱਜ ਫਸਲ ਹੋ ਗਈ, ਅੱਜ ਇਹਦੇ ਲਈ ਹੁਣ ਮਕਾਨ ਵੀ ਪਾ ਇੱਟਾਂ। ਹੁਣ ਕਿਸੇ ਨੂੰ ਕੀ ਪਤਾ ਇੱਟਾਂ ਕਿੱਥੋਂ ਆਈਆਂ ਨੇ। ਲੋਕ ਤਾਂ ਇਹੀ ਕਹਿਣਗੇ ਵੀ ਮਿਹਨਤ ਕਰੀਏ ਤੇ ਫਸਲ ਵਧੀਆ ਹੋ ਗਈ। ਚੱਲ ਉਹਨਾਂ ਨੇ ਭਾਈ ਦੇ ਲੈ ਇੱਟਾਂ ਲਿਆਂਦੀਆਂ, ਘਰ ਕਮਰਾ ਜਿਹਾ ਖੜਾ ਕਰ ਲਿਆ, ਹੈਂ ਪੈ ਰਹੇ ਵੀ। ਚੱਲ ਟਾਈਮ ਪੈ ਕੇ ਜੀ ਮਤਲਬ ਉਹਨਾਂ ਦੇ ਸੋਹਣੀ ਰਹਿਣੀ ਆ ਗਈ ਦੋਨਾਂ ਜੀਆਂ ਦੇ, ਸੋਹਣੇ ਕੱਪੜੇ ਪਾਉਣ ਲੱਗ ਗਏ। ਕਿਉਂ ਦੋ ਨੰਬਰ ਦਾ ਪ- ਹਰਾਮ ਦਾ ਪੈਸਾ ਕਿਹਦਾ ਦਾ ਨਜ਼ਾਰਾ ਦਿਖਾਉਂਦਾ ਹੈ, ਹਰਾਮ ਦਾ ਹੀ ਜੀ ਉਹ। ਉਹਨੇ ਭਾਈ ਜਦੋਂ ਦੇਖ ਲੈ ਲੋਕਾਂ ਨੇ ਬੜੀ ਖੁਸ਼ੀ ਮਨਾਈ। ਦੂਜੀ ਖੁਸ਼ੀ ਕੀ ਹੋ ਗਈ, ਉਹਨਾਂ ਦੇ ਘਰੇ ਮੁੰਡੇ ਨੇ ਜਨਮ ਲੈ ਲਿਆ ਪੈਂਹਠ ਸਾਲ ਦੀ ਉਮਰ 'ਚ।
ਜਦ ਮੁੰਡੇ ਨੇ ਜਨਮ ਲੈ ਲਿਆ, ਲੋਕਾਂ ਨੂੰ ਹੋਰ ਵਧਾਈ ਦਿੱਤੀਆਂ, ਵਾਹ ਬਈ ਵਾਹ ਜੇਠੂ ਰਾਮਾ, ਵਾਹ ਬਈ ਵਾਹ ਜੇਠੂ ਰਾਮਾ, ਵਾਹ ਭੈਣੇ ਤੁਹਾਡੇ ਰੱਬ ਨੇ ਸੁਣ ਲਈ ਸੋਹਣੀ ਬੁੜੀਆਂ ਉਹਨੂੰ ਬੰਦੇ ਉਹ ਬੜੇ ਖੁਸ਼ ਹੋਏ। ਉਹ ਇਹ ਤਾਂ ਰੰਗ ਹੀ ਲਾ ਕੇ ਸਾਰਾ ਕੋਹੜ ਵੱਢਿਆ ਗਿਆ, ਗਰੀਬੀ ਵੀ ਗਈ, ਰੱਬ ਨੇ ਔਲਾਦ ਵੀ ਦੇਤੀ, ਤੇ ਹੁਣ ਆਪਾਂ ਕਿਹਦੇ ਲੈਣ ਤੇ ਦੁਬਾਰੇ ਜਵਾਨੀ ਆ ਗਈ ਉਹਨਾਂ ਦਾ। ਚਲੋ ਜੀ, ਟਾਈਮ ਲੰਘਦਾ ਗਿਆ, ਉਹ ਮਤਲਬ ਕਿ ਬੱਚੇ ਨੂੰ ਪਾਲਦੇ ਰਹੇ, ਫਿਰ ਬੱਚੇ ਦੀਆਂ ਕਿਉਂ ਪ- ਸੋਨਾ ਦੀ ਪੈਸਾ ਸੀ ਕੋਲੇ ਹੈਂ, ਤੇ ਖੇਡਾਂ ਲਿਆਉਣੀਆਂ, ਵਧੀਆ ਖੁਰਾਕ, ਕੱਪੜੇ ਸੋਹਣੇ ਸੋਹਣੇ ਲਿਆ ਕੇ ਲੋਕਾਂ ਨੇ ਵੀ ਉਹਨੂੰ ਕਿਹਾ ਵੀ ਚੱਲ ਯਾਰ ਬਹੁਤ ਵਧੀਆ ਹੋ ਗਿਆ ਵੀ ਇਹ ਗਰੀਬ ਪਿੰਡ 'ਚ ਸਾਰਿਆਂ ਵੱਧ ਗਰੀਬ ਸੀ, ਲੋਕ ਮਦਦ ਕਰਦੇ, ਸਾਊ ਸੀ, ਸ਼ਰੀਫ ਸੀਗਾ, ਪਰ ਉਹ ਗਰੀਬੀ ਨੇ ਗਰੀਬੀ ਨੇ ਮਾੜਾ ਕਰਮ ਕਰਾਤਾ। ਚਲੋ ਜੀ, ਉਸ ਤੋਂ ਬਾਅਦ ਉਹ ਮਤਲਬ ਜਦੋਂ ਟਾਈਮ ਲੰਘ ਗਿਆ, ਮੁੰਡਾ ਦਸ ਗਿਆਰਾਂ ਸਾਲ ਦਾ ਬਿਮਾਰ ਹੋ ਗਿਆ, ਬਿਮਾਰ ਰਹਿਣ ਲੱਗ ਗਿਆ। ਜਦ ਬਿਮਾਰ ਰਹਿਣ ਲੱਗਿਆ, ਉਹਨੇ ਮਤਲਬ ਕਿ ਦਵਾਈ ਬੂਟੀ ਡਾਕਟਰਾਂ ਦੇ ਜਿੰਨਾ ਪੈਸਾ ਲਾਇਆ ਉਹਨਾਂ ਤੋਂ ਲੱਗਿਆ। ਫਿਰ ਉਹ ਵੈਦ ਦੇ ਚਲੇ ਗਏ, ਸਿਆਣਾ ਵੈਦ ਸੀ ਕੋਈ ਪੁਰਾਣਾ। ਉਹਨੇ ਨਬਜ਼ ਦੇਖੀ, ਨਬਜ਼ ਦੇਖ ਕੇ ਉਹਨੇ ਉਹਦੀ ਅਰਸਾ ਕੱਢਤਾ। ਉਹਨੇ ਬੰਦੇ ਨੂੰ ਕਿਹਾ ਵੀ ਗੱਲ ਸੁਣ, ਬੱਤੀ ਨਾਲ ਬੱਤੀ ਲੱਗ ਗਈ, ਉਹਨੂੰ ਵਿਆਹ ਦੇ। ਸਤਾਰਾਂ ਸਾਲ ਦਾ ਹੋ ਗਿਆ, ਸੋਲਾਂ ਸਤਾਰਾਂ ਸਾਲ ਦੇ ਮਤਲਬ ਉਹਨਾਂ ਨੇ ਦਸ ਪੰਜ ਸਾਲ ਦਸ ਤੋਂ ਸਾਲ ਤੋਂ ਲੈ ਕੇ ਪੰਜ ਛੇ ਸਾਲ ਉਹਨਾਂ ਨੇ ਦਵਾਈਆਂ 'ਚ ਕੱਢਤੇ, ਵੈਦਾਂ ਦੇ ਹਕੀਮਾਂ ਦੇ ਫਿਰਦੇ ਨੇ। ਉਹ ਵੈਦ ਹਕੀਮ ਮਿਲਿਆ, ਉਹ ਕਹਿੰਦਾ ਵੀ ਤੁਸੀਂ ਇਹਨੂੰ ਵਿਆਹ ਦਿਓ ਤੇ ਉਹਦੀ ਬੱਤੀ ਦਾ ਬੱਤੀ ਲੱਗ ਜੂ, ਵੀ ਇਹਦੀ ਉਮਰ ਇਹਦੀ ਹੈ ਹੀ ਨਹੀਂ। ਉਹ ਨਬਜ਼ ਦੇਖ ਕੇ ਦੱਸਦੀ ਮੈਨੂੰ ਆਹ ਬਿਮਾਰੀ ਹੈ। ਚਲੋ ਜੀ, ਉਹਨਾਂ ਨੂੰ ਬੜਾ ਅਫਸੋਸ ਹੋਇਆ ਕਰਦਾ। ਫਿਰ ਉਹਨਾਂ ਨੂੰ ਜੀ ਚੰਗੇ ਘਰ ਦਾ ਰਿਸ਼ਤਾ ਆ ਗਿਆ ਮੁੰਡੇ ਨੂੰ। ਤੁਰਿਆ ਫਿਰਦਾ ਸੀ, ਇਹ ਬਿਮਾਰ ਸੀ, ਪਤਾ ਨਹੀਂ ਲੱਗਦਾ ਸੀ, ਕਿਉਂ ਖਾਦ ਖੁਰਾਕ ਸੋਹਣੀ ਸੀ, ਹੁੰਦਰ ਹੇਰ ਹੋ ਗਿਆ, ਵਧੀਆ ਬਣ ਗਿਆ। ਤੇ ਉਹ ਜਦੋਂ ਜੀ ਮਤਲਬ ਉਹ ਕੁੜੀ ਵਾਲੇ ਦੇਖਣ ਆਏ, ਰਿਸ਼ਤਾ ਹੋ ਗਿਆ, ਫਿਰ ਤੋਂ ਥੋੜ੍ਹੇ ਚਿਰ ਬਾਅਦ ਜੀ ਵਿਆਹ ਹੋ ਗਿਆ। ਚਲੋ ਅਠਾਰਾਂ ਉੱਨੀ ਦੋ ਸਾਲ ਇਹ ਅੱਗੇ ਲੋਕ ਪੰਜ ਪੰਜ ਚਾਰ ਚਾਰ ਸਾਲ ਮੰਗੇ ਰਹਿੰਦੇ ਪੁਰਾਣੇ। ਹੁਣ ਵਾਲਾ ਕੰਮ ਨਹੀਂ ਵੀ ਦੇਖਣਗੇ ਚੁੰਨੀ ਚੜਾ ਕੇ ਲੈ ਆਏ, ਮਗਰੋਂ ਫਿਰ ਅਦਾਲਤਾਂ 'ਚ ਭੰਗੜੇ ਪੈਂਦੇ ਨੇ, ਨਾ ਕੁੜੀ ਦੀ ਪਰਖੀ ਨਾ ਮੁੰਡਾ ਪਰਖਿਆ, ਸੌ ਮੁੰਡੇ 'ਚ ਰੋਗ, ਸੌ ਕੁੜੀ 'ਚ ਰੋਗ। ਹੁਣ ਉਹ ਕੰਮ ਉਹ ਪਰਖਦੇ ਤੇ ਉਸ ਟਾਈਮ 'ਚ ਕਿ ਕੋਈ ਸੁਨੇਹਾ ਮਿਲੇ ਕੁੜੀ ਵੱਲੋਂ, ਕੋਈ ਸੁਨੇਹਾ ਵੱਲੇ ਮੁੰਡੇ ਵੱਲੋਂ, ਫਿਰ ਆਪਾਂ ਉਹਦਾ ਨਿਰਣਾ ਲਈਏ। ਉਹ ਜੀ ਜਦੋਂ ਉਹਨਾਂ ਨੇ ਮਤਲਬ ਕਿ ਇਹ ਕਰਿਆ, ਵਿਆਹ ਹੋ ਗਿਆ, ਸੋਹਣਾ ਗਾਜੇ ਬਾਜਿਆਂ ਨਾਲ ਵਿਆਹ ਕਰਿਆ ਮੁੰਡੇ ਦਾ, ਟੌਰ ਨਾਲ ਵਧੀਆ, ਮਤਲਬ ਰਿਸ਼ਤੇਦਾਰ ਇਕੱਠੇ ਹੋਏ, ਜਿਹੜੇ ਕਦੇ ਪਤਾ ਲੈਣ ਨਹੀਂ ਆਉਂਦੇ ਫਿਰ ਉਹ ਵੀ ਹਮਦਰਦ ਬਣ ਗਏ। ਠੀਕ ਹੈ ਨਾ? ਇੱਕ ਇਹ ਮਤਲਬ ਕਹਾਵਤ ਹੈ ਵੀ ਮਤਲਬ ਕਿ ਦੇਨੇ ਵਾਲੇ ਕਿਸੇ ਕੋ ਗਰੀਬੀ ਨਾ ਦੇ, ਮੌਤ ਦੇ ਦੇ ਮਗਰ ਬਦਨਸੀਬੀ ਨਾ ਦੇ। ਬਦਨਸੀਬੀ ਹੈ ਜਿਹੜੀ ਇਹ ਬਹੁਤ ਮਾੜੀ ਹੈ। ਗਰੀਬੀ ਕੱਟ ਲੂ, ਬਦਨਸੀਬੀ ਨਹੀਂ ਕੱਟੀ ਜਾਂਦੀ। ਠੀਕ ਹੈ ਨਾ? ਜਿਹੜੇ ਮਤਲਬ ਕਿ ਆਪਦਾ ਉਹ ਕਰਦੇ ਤੇ ਰਿਸ਼ਤੇਦਾਰ ਪਾਸਾ ਵੱਟਦੇ ਤੇ ਵੀ ਜਾਮਾ ਕੁਛ ਮੰਗੂਗਾ, ਹੈਂ ਵੀ ਉਹ ਕਰੂਗਾ। ਤੇ ਉਸ ਗੱਲ ਮੰਗੂ ਜੋ ਉਹਨਾਂ ਸਾਰੇ ਉਹ ਵਿਆਹ 'ਚ ਬੁਲਾਏ, ਬੜਾ ਇਕੱਠ ਬੱਠ ਕਰਿਆ। ਹੂੰ। ਤੇ ਉਦੋਂ ਬਾਅਦ ਜੀ ਉਹ ਥੋੜ੍ਹੇ ਚਿਰ ਬਾਅਦ ਜਦੋਂ ਵਿਆਹ ਹੋ ਗਿਆ, ਸਾਰਾ ਕੁਛ ਹੋ ਗਿਆ, ਫਿਰ ਉਹ ਕਹਿੰਦਾ ਬਾਪੂ ਬੁਲਾਇਆ ਉਹਨੇ, ਕਹਿੰਦਾ ਹਾਂ, ਕਹਿੰਦਾ ਉਰੇ ਆ, ਕਹਿੰਦਾ ਹਾਂ ਦੱਸ। ਕਹਿੰਦਾ ਦੇਖ ਮਤਲਬ ਕਿ ਅੱਜ ਤੋਂ ਵੀਹ ਪੱਚੀ ਸਾਲ ਪਿੱਛੇ ਨਿਗਾਹ ਮਾਰ, ਆਪਣੀ ਕੀ ਪੋਜੀਸ਼ਨ ਸੀ। ਕਹਿੰਦਾ ਪੁੱਤ ਗਰੀਬੀ ਸੀ, ਦੋ ਮਾੜੇ ਮੌਲੇ ਢੱਗੇ ਤੇ ਮੈਂ ਤੇ ਤੇਰੀ ਮਾਂ ਤੇ ਕਰਦੇ ਤੇ ਰੋਟੀ ਪਾਣੀ ਬਾਹਰ ਖਾਣ ਪੀਣ ਜੋਗੀ ਫਸਲ ਕਰ ਲੈਂਦੇ ਸੀ। ਉਹ ਕਹਿੰਦਾ ਹਾਂ। ਕਹਿੰਦਾ ਤੂੰ ਇੱਕ ਮੈਨੂੰ ਹੋਰ ਦੱਸ ਵੀ ਜਦੋਂ ਤੇਰੇ ਸਾਹਮਣੇ ਕੋਈ ਕਤਲ ਵੀ ਹੋਇਆ ਸੀ ਕਿਸੇ ਬੰਦੇ ਦਾ? ਮੁੰਡਾ ਪੁੱਛਦਾ। ਕਹਿੰਦਾ ਦਿਮਾਗ ਤੇ ਲੋੜ ਪਾ ਕੇ ਦੱਸ। ਹੁਣ ਤਾਂ ਉਹਨੂੰ ਕਦ ਭੁੱਲਦੀ ਹੈ ਕਤਲ ਦੀ ਗੱਲ। ਉਹ ਕਹਿੰਦਾ ਹਾਂ ਹੋਇਆ ਸੀ। ਕਹਿੰਦਾ ਉਹ ਕਿਹਦਾ ਸੀ? ਕਹਿੰਦਾ ਤੈਂ ਕੀ ਲੈਣਾ ਪੁੱਤ, ਛੱਡ ਪਰਾਂ, ਹੋਈ ਬੀਤੀ ਗੱਲ ਜੁਗੜੇ ਲੰਘ। ਨਾ ਨਾ, ਕਹਿੰਦਾ ਮੈਨੂੰ ਦੱਸ ਤਾਂ ਦੇ, ਮੈਨੂੰ ਪਤਾ ਲੱਗੇ, ਮੈਂ ਸੁਣਿਆ। ਉਹ ਕਹਿੰਦਾ ਫਲਾਣੇ ਸਰਦਾਰ ਦਾ ਮੁੰਡਾ ਫਲਾਣੇ ਸਰਦਾਰ ਦੇ ਮੁੰਡੇ ਨੇ ਵੱਢਤਾ ਸੀ, ਮੇਰਾ ਚੱਲਦਾ ਸੀ ਹਲ, ਮੈਂ ਹੁਣ ਗਿਆ ਸੀ ਬੱਤ ਆਈ ਜੀ, ਚੱਲ ਮੈਂ ਦੋ ਖੁੱਡ ਕੱਢਿਆ ਮਾਂ, ਗਰਮੀ ਦੀ ਮਤਲਬ ਕਿ ਰੋਹੀ ਬੀਆਬਾਨ ਕੋਈ ਮਦੀ ਮਾਨ ਸੀ, ਕੱਲੀ ਟ੍ਰੇਨ ਨਾਲ ਲੀ ਸੀ। ਕਹਿੰਦਾ ਅੱਛਾ। ਕਹਿੰਦਾ ਫਿਰ ਕਹਿੰਦਾ ਉਹ ਕਹਿੰਦਾ ਉਹ ਭਾਈ ਮਾਰਦਾ, ਕਹਿੰਦਾ ਮੇਰੇ ਤੇ ਗਰੀਬੀ ਸੀ, ਮੈਂ ਕਿਹਾ ਵੀ ਜੇ ਮੈਂ ਦੇਖ ਤਾਂ ਲਿਆ ਮਾਰਦਾ, ਵੀ ਜੇ ਮੈਂ ਗਵਾਹੀ ਮਦਦ ਕਰੂੰਗਾ ਮੈਨੂੰ ਸਰਕਾਰੀ ਗਵਾਹ ਬਣਨਾ ਪਊਗਾ, ਮਤਲਬ ਗਵਾਹੀਆਂ ਦੇਣੀਆਂ ਪੈਣਗੀਆਂ, ਮੇਰੇ ਕੋਲ ਹੀ ਗੁੰਜਾਇਸ਼ ਨਹੀਂ, ਨਾਲੇ ਮੇਰੀ ਦੁਸ਼ਮਣੀ ਪੈਂਦੀ ਸੀ। ਕਹਿੰਦਾ ਮੈਂ ਭਾਈ ਮੈਂ ਕਿਹਾ ਚੱਲ ਮੇਰੀ ਗਰੀਬੀ ਧੋਤੀ ਜਾਊ, ਮੈਂ ਉਹਦੇ ਮਰੇ ਹੋਏ ਦੀਆਂ ਟੂਮਾਂ ਟਾਮਾਂ ਲਾ ਕੇ ਤੇ ਆ ਕੇ ਤੇਰੀ ਮਾਂ ਨੂੰ ਫੜਾ ਤੀਆਂ। ਆਲੇ ਰੰਗ ਭਾਗ ਲੱਗੇ, ਉਹ ਉਹ ਉਹਦੇ ਕੰਠੇ ਤੇ ਹਾਰ ਮਾਲਾ ਦੇ ਨੇ। ਕਹਿੰਦਾ ਅੱਛਾ। ਕਹਿੰਦਾ ਲੈ ਫਿਰ ਬਾਪੂ ਉਹ ਮੈਂ ਹੀ ਸੀ, ਜੇ ਤੂੰ ਕਹਿੰਦਾ ਮੇਰੇ ਘਰੇ ਆ ਕੇ ਮੇਰੇ ਬਾਪ ਨੂੰ ਦੱਸ ਦਿੰਦਾ, ਖਬਰੀ ਕਹਿੰਦਾ ਤੈਨੂੰ ਕਿੰਨਾ ਕੁ ਇਨਾਮ ਦੇਣਾ ਸੀ, ਕਿੰਨਾ ਨਾ ਤੂੰ ਦਿਮਾਗ ਤੋਂ ਰਹਿਤ ਹੁੰਦਾ। ਕਹਿੰਦਾ ਮਾਰਿਆ ਮੱਥੇ ਤੇ ਹੱਥ, ਕਹਿੰਦਾ ਮੈਂ ਉਹੀ ਹਾਂ ਜਿਹੜਾ ਉਦੋਂ ਵੱਡ ਕਾਤਲ ਹੁੰਦਾ ਦੇਖਿਆ, ਤੈਂ ਆ ਕੇ ਘਰੇ ਨਹੀਂ ਦੱਸਿਆ, ਮੈਂ ਤੇਰੇ ਘਰ ਜਨਮ ਤਾਂ ਲਿਆ। ਉਹ ਕਹਿੰਦਾ ਵੀ ਠੀਕ ਹੈ, ਮੈਂ ਮੰਨਦਾ ਮੈਂ ਪਾਪੀ ਹਾਂ, ਮੈਂ ਦੇਣਾ ਸੀ ਸਾਰਾ ਕੁਛ, ਪਰ ਕਹਿੰਦਾ ਮੈਨੂੰ ਐਂ ਦੱਸ ਵੀ ਆਹ ਬਗਾਨੀ ਧੀ ਦਾ ਕੀ ਕਸੂਰ ਹੈ, ਇਹ ਕਿਉਂ ਡੰਡੀ ਹੈ? ਕਹਿੰਦਾ ਇਹ ਬਾਪੂ ਬਗਾਨੀ ਦੀ ਨਹੀਂ, ਇਹ ਘੋੜੀ ਹੈ, ਜਿਹਨੇ ਮੈਨੂੰ ਅੱਧ ਬਜਾਏ ਜੇ ਇਹ ਪਾਰ ਕਰ ਜਿਹਦੇ ਮੈਨੂੰ ਮਾਰਨ ਵਾਲਾ ਕੌਣ ਸੀ ਉਹ?
ਵਾਹ ਜੀ ਵਾਹ।
ਕਹਿੰਦਾ ਇਹ ਘੋੜੀ ਹੈ ਉਹ ਉਸ ਟਾਈਮ ਦੀ, ਇਹ ਇਹਨੂੰ ਮੈਂ ਇਹਨੇ ਮੈਨੂੰ ਅੱਧ ਬਜਾਏ ਧੋਖਾ ਦਾ, ਮੈਨੂੰ ਅੱਧ ਬਜਾਏ ਧੋਖਾ ਦੇ ਕੇ ਚੱਲਿਆ। ਆਪਣਾ ਹਿਸਾਬ ਤਾਂ ਪੂਰਾ ਹੈ, ਜਿੰਨਾ ਮੇਰਾ ਤਾਂ ਪੈਸਾ ਲਾਇਆ ਸੀ ਉਹ ਮੇਰਾ ਸਭ ਮੈਂ ਲੈ ਲਿਆ, ਡਾਕਟਰਾਂ ਦਾ, ਹਲਵਾਈਆਂ ਦਾ, ਵਿਆਹ ਦਾ, ਸਾਰੇ ਦਾ, ਵੀ ਉਹ ਮੈਂ ਨਾ ਮੈਂ ਤੇਰਾ ਪੁੱਤ ਆ ਨਾ ਤੂੰ ਮੇਰਾ ਪਿਓ ਹੈ। ਇਹ ਸਭ ਦੇਣੇ ਲੈਣੇ ਦੇ ਸੰਬੰਧ ਸੀ। ਵੀ ਉਸ ਗੱਲ ਨੂੰ ਵੀਰ ਵੀ ਇਹ ਚੀਜ਼ਾਂ ਸੁਣੋ, ਗਿਰੇ ਮਨ 'ਚ ਬਿਠਾਓ, ਕਿਸੇ ਦਾ ਮਾੜਾ ਨਾ ਕਰੋ।
ਫਿਰ ਉਹ ਮੁੰਡਾ ਮਰ ਗਿਆ ਜੀ ਫਿਰ?
ਉਹ ਮਰ ਗਿਆ।
ਅੱਛਾ।
ਉਹ ਕਹਿੰਦਾ ਵੀ ਜਾਂ ਮੈਨੂੰ ਧੋਖਾ ਹੀ ਨਹੀਂ, ਜੇ ਲੀਹ ਟੱਪ ਜਾਂਦੀ, ਕਹਿੰਦਾ ਮੈਨੂੰ ਧੋਖਾ ਨਾ ਦੀ, ਮੈਨੂੰ ਧੋਖਾ ਕਿਉਂ ਦਿੰਦਾ ਤੂੰ?
ਅੱਛਾ,
ਜੇ ਮੇਰੇ ਬਾਪ ਨੂੰ ਆ ਕੇ ਘਰੇ ਕਹਿ ਤੇਰੇ ਨੂੰ ਮੇਰੇ ਬਾਪ ਖਾਨੀ ਕਿੰਨਿਆਂ ਤੋਂ ਸੋਨੇ ਦੇ ਨਿਭਾਉਣ ਦਾ ਹੈ, ਪਰ ਕਹਿੰਦਾ ਮੇਰੀ ਮਿੱਟੀ ਪਲੀਤ ਕਰੀ, ਮੈਂ ਮੇਰਾ ਉਸ ਟਾਈਮ ਮੇਰੇ ਮੇਰੇ ਭੌਰ ਨੇ ਮੈਨੂੰ ਉਹ ਦਿੱਤਾ ਵੀ ਤੇਰਾ ਇੱਥੇ ਕੋਈ ਦੁਨੀਆ ਤੇ, ਪਰ ਦੁਨੀਆ ਤੇ ਹੈ ਕੋਈ ਕਿਸੇ ਰੱਬ ਹੈ।
ਸਹੀ।
ਵੀ ਉਸ ਗੱਲ ਵਾਂਗੂ ਭਾਈ ਇਹ ਚੀਜ਼ਾਂ ਦਾ ਪੂਰਾ ਖਿਆਲ ਰੱਖਿਆ ਕਰੋ। ਜੀਵਨ ਜਿਹੜਾ ਇਹ ਦੁਨਿਆਵੀ ਜੀਵਨ ਹੈ ਨਾ ਆਪਾਂ ਨੂੰ ਮਿਲਿਆ ਹੋਇਆ, ਇਹ ਇੱਕ ਬਹੁਤ ਬੜਮੁੱਲਾ ਹੈ। ਇਹ 'ਚ ਭਲਾ ਕਰੋ, ਚਾਹੇ ਗਰੀਬ ਹੈ ਚਾਹੇ ਅਮੀਰ ਹੈ, ਕਿਸੇ ਦੀ ਚੋਰੀ ਕਰਨੀ, ਕਿਸੇ ਦੀ ਜੇਬ ਕਰਨੀ, ਆਪਦੀ ਅਕਲ ਬਗਾਨੀ ਮਾਇਆ ਹਰੇਕ ਨੂੰ ਬੜੀ ਲੱਗਦੀ ਹੈ। ਪਰ ਇਹ ਜਿਹੜਾ ਬੰਦਾ ਹੋਈ ਹੈ ਜਿਹੜਾ ਕਹੇ ਵੀ ਮੈਂ ਛੋਟਾ, ਮੇਰੀ ਅਕਲ ਛੋਟੀ ਹੈ, ਬਗਾਨੇ ਦੀ ਅਕਲ ਵੱਡੀ ਹੈ, ਜੇ ਉਹ ਉਹ ਜੀ ਹੈ, ਮੇਰੀ ਮਾਇਆ ਬਹੁਤ ਜ਼ਿਆਦਾ ਹੈ, ਮੇਰੀ ਜੇਬ ਚੜੀ, ਉਹਦੇ ਵਿਚਾਰੇ ਕੋਲ ਕੁਛ ਹੈ ਨਹੀਂ।
ਹੂੰ
ਠੀਕ ਆ, ਇਹ 'ਚ ਬਰਕਤਾਂ ਹੁੰਦੀਆਂ ਨੇ। ਐਵੇਂ ਜਿਵੇਂ ਇੱਕ ਦੋ ਭਾਈ ਤੇ ਜ਼ਿਮੀਂਦਾਰ ਜੱਟ, ਤੀਵੀਆਂ ਉਹਨਾਂ ਦੀਆਂ ਕਲਾਸਣੀਆਂ ਦੀਆਂ ਦੋਨਾਂ ਦੀਆਂ ਜਨਾਨੀਆਂ ਹੁੰਦੀਆਂ ਕਲਾਸਣੀਆਂ, ਦਰਾਣੀ ਸਾਲੀ ਦੀ ਕਿਸੇ ਸੌ 'ਚ ਪੰਜ ਚਾਰ ਪਰਸੈਂਟ ਦੀ ਬਣਦੀ, ਉਹਨੂੰ ਸਭ ਤਕਰੀਬਨ ਇੱਕ ਦੂਜੇ ਵੱਢ ਖਾਣ ਮੰਗਦੀਆਂ ਨੇ।
ਹੂੰ ਸਹੀ ਹੈ।
ਵੀ ਕੰਧ ਕਰਾਉਣਗੀਆਂ ਜਨਾਨੀਆਂ ਕਰਾਉਣਗੀਆਂ ਭਾਈਆਂ ਵਿਚਾਲੇ ਵੱਡੀ ਵੱਡੀ ਕੰਧ। ਜੇ ਮਿਸਤਰੀ ਭਾਈ ਇੰਨੀ ਨੂੰ ਨਹੀਂ ਭਾਈ ਸਿਰ ਨਹੀਂ ਦਿਖਣਾ ਚਾਹੀਦਾ ਇੱਕ ਦੂਜੇ ਦਾ ਉੱਧਰ ਦੀ, ਕਹਿੰਦਾ ਐਂ ਕਹਿੰਦੇ ਨੇ ਸਾਡੇ ਇੱਕ ਦੂਜੇ ਸਿਰ ਨਾਲ ਲਿਖੇ ਨਾ, ਜਾਣੀ ਇੱਥੋਂ ਕਾ ਉਹ ਭਾਈ ਦੇ ਭਾਈ ਦੋਨਾਂ ਦਾ ਪਿਆਰ ਬਹੁਤ ਸੀ, ਦੋਨੇ ਭਾਈਆਂ ਦਾ ਬੜਾ ਪਿਆਰ ਸੀ। ਇੱਕ ਦੇ ਚਾਰ ਕੁੜੀਆਂ ਕੁੜੀਆਂ ਦੀਆਂ, ਇੱਕ ਦੇ ਦੋ ਮੁੰਡੇ ਨੇ। ਤਾਂ ਉਹ ਸੋਚਿਆ ਕਰਨ ਬਾਹਰ ਵਿਖੇ ਜਾ ਕੇ, ਭਾਈ ਉਹ ਨਹੀਂ ਭਾਈ ਤੂੰ ਫਿਕਰ ਨਾ ਕਰ, ਤੇਰੀਆਂ ਕੁੜੀਆਂ ਮੈਂ ਵਿਆਹੂੰ। ਖੇਤ ਤਾਂ ਇਕੱਠੇ ਹੁੰਦੀ ਤੇ ਘਰੇ ਉਹ ਇਕੱਠੇ ਨਹੀਂ ਹੋਣ ਦਿੰਦੀਆਂ, ਘਰੇ ਤਾਂ ਨਾ ਉਹ ਹੋਣ ਹੋਣ ਦਿੰਦੀ। ਉਹ ਭਾਈ ਬੜਾ ਆ ਬਾਈ ਕਹਿੰਦਾ ਆਪਣਾ ਗੁੱਸਾ ਮਤਲਬ ਕੰਮ ਗਲਤ ਹੋ ਗਿਆ ਵੀ ਆਪਾਂ ਕਿਵੇਂ ਘੱਟਾਂ, ਪਤਾ ਇੱਕ ਮਿੰਟ ਨਹੀਂ ਭਰੇ ਹੋਏ ਜੇ ਆ ਕੰਧ ਕਰਾ ਦੀਆਂ। ਉਹ ਕਹਿੰਦਾ ਕੋਈ ਨਹੀਂ, ਸਮਾਂ ਲੰਘ ਜੂ, ਆਪਣੇ ਜਵਾਕ ਡਾ। ਉਹ ਭਾਈ ਜਦੋਂ ਫਸਲ ਆਇਆ ਕਰੇ ਹੈਂ, ਉਹ ਤਾਂ ਜਿਹੜਾ ਛੋਟਾ ਸੀ ਜਿਹਦੇ ਦੋ ਮੁੰਡੇ ਮੁੰਡੇ ਦੇ, ਉਹ ਤਾਂ ਮਤਲਬ ਆਪਦਾ ਚਾਰ ਪੰਜ ਬੋਰੀਆਂ ਕਣਕ ਦੀਆਂ ਉਹਦੇ ਕੋਲ ਛਿੜਦਿਆ ਕਰੇ ਬੋਹਲ 'ਚ ਆਪਦਾ ਚੱਕ ਕੇ, ਉਹਦੇ ਚਾਰ ਕੁੜੀਆਂ ਨੇ, ਉਹਦੇ ਚੱਲ ਉਹ ਵਿਚਾਰਾ ਕਮਾਊਗਾ ਵੀ ਕਮਾਊ ਹੈ ਵੀ ਚਾਰ ਕੁੜੀਆਂ ਕੁੜੀਆਂ ਉਹਨੇ ਕਿਉਂ ਕੰਨਿਆ ਦੇਵੀ ਨੇ, ਚੱਲ ਚਾਰ ਰੁਪਏ ਵੱਟ ਕੇ ਵਿਆਹ ਜੋਗੇ ਕਰ ਲਊ, ਤਾਂ ਅਸੀਂ ਇਕੱਠੇ ਨਹੀਂ ਹੁੰਦੇ।
ਉਹ ਜਿਹੜਾ ਬੜਾ ਸੀ ਉਹ ਆਪਦੇ ਬੋਹਲ ਚੋਂ ਚੱਕ ਕੇ ਉਹਦੇ ਬੋਹਲ ਲਿਆ ਕਰੇ ਵੀ ਉਹਦੇ ਜਵਾਕ ਛੋਟੇ ਨੇ, ਨਿਆਣੇ ਨੇ, ਹੈਂ, ਵੀ ਚੱਲ ਪਲ ਜਾਣਗੇ ਫਿਰ ਆਪਦਾ ਸਹਾਰਾ ਹੋ ਜੂ, ਚੱਲ ਕੋਈ ਨਹੀਂ ਇਹਨੂੰ ਮੈਂ ਦੇਵਾਂ। ਜਾਣੀ ਉਹ ਆਪਦੀ ਫਸਲ ਉੱਧਰ ਸੁੱਟਦੇ, ਉਹ ਫਸਲ ਉਹਦੀ ਉੱਧਰ ਸੁੱਟਦੇ। ਮਤਲਬ ਇੰਨਾ ਰੱਬ ਦੇ ਉਹਨਾਂ ਨੂੰ ਸੰਤੋਖ ਦਿੱਤਾ ਹੋਇਆ ਸੀ। ਅਤੇ ਵੀ ਉਸ ਗੱਲ ਵਾਂਗੂ ਵੀ ਭਾਈ ਮਤਲਬ ਉਹਨਾਂ ਨੇ ਵੀ ਭਲਾ ਸੋਚਿਆ। ਐਂਡ 'ਚ ਕੀ ਹੋਇਆ ਹੈਂ, ਉਹ ਕਹਿੰਦਾ ਵੀ ਮੇਰੇ ਦਾਣੇ ਕਿਵੇਂ ਵੱਧ ਹੋਏ, ਉਹ ਕਹਿੰਦਾ ਮੇਰੇ ਦਾਣੇ ਕਿਵੇਂ ਵੱਧ ਹੋ ਗਏ। ਤਾਂ ਕਹਿੰਦਾ ਬਾਈ ਆਪਾਂ ਨੂੰ ਰੱਬ ਨੇ ਬਰਕਤਾਂ ਪਾਈਆਂ ਨੇ, ਆਪਾਂ ਇਕੱਠੇ ਰਹਿੰਦੇ ਹਾਂ, ਆਪਾਂ ਪਿਆਰ ਭਾਵਨਾ ਇਕੱਠਾ ਬਣਾਈਆਂ ਦਾ ਪਿਆਰ ਹੈ। ਜੇ ਹੁਣ ਕਹਿੰਦਾ ਆਪਾਂ ਤੀਵੀਆਂ ਵਾਂਗੂ ਆਪਾਂ ਵੀ ਲੜਦੇ ਹੋਈਏ, ਨਾ ਤੇਰੇ ਫਸਲ ਨਾ ਮੇਰੇ ਫਸਲ ਹੋਣੀ ਜੀ, ਹੈਂ। ਕਹਿੰਦਾ ਇਹ ਬਰਕਤ ਹੈ, ਪਿਆਰ 'ਚ ਬਰਕਤ ਹੈ ਇੱਕ 'ਚ। ਚੱਲ ਉਹ ਗੱਲ ਵਾਂਗੂ ਵੀ ਮਤਲਬ ਚੰਗਾ ਕਰਮ ਕਰੋ, ਕੋਈ ਵੀ ਹੈ, ਹਰੇਕ ਦਾ ਚੰਗਾ ਕਰੋ, ਚੰਗਾ ਵਰਤਾਓ ਕਰੋ, ਚੰਗੀ ਉਹਦੇ ਨਾਲ ਸਿੱਖਿਆ ਦਿਓ, ਜੇ ਕੋਈ ਗਲਤ ਰਾਹ ਪੈਂਦਾ ਉਹ ਸਿੱਖ ਸਮਝਾਓ, ਠੀਕ ਹੈ ਨਾ। ਉਹ ਤਾਂ ਹਰੇਕ ਦੀ ਆਪਦੀ ਅਕਲ ਵੱਡੀ ਹੈ, ਕੋਈ ਸਮਝਣ ਵਾਲਾ ਸੌ ਚੋਂ ਇੱਕ ਮਿਲਦਾ ਹੈ, ਪਰ ਉਹ ਸਮਝੂ ਜੇ ਦਿਲ ਸਾਫ਼ ਹੋਣਗੇ, ਸਹੀ ਹੋਣਗੇ ਹੋਣਗੇ, ਠੀਕ ਹੈ ਨਾ। ਵੀ ਉਸ ਗੱਲ ਨੂੰ ਭਾਈ ਹਾਂ ਹੱਕ ਹਲਾਲ ਦੀ।
ਤੇ ਪੈਸਾ ਤਾਂ ਹੱਕ ਦਾ ਹੀ ਖੜਦਾ ਜੀ।
ਦੇਖੋ ਉਹ ਬੱਚਾ ਨੇ ਉਹਨੇ ਕਿੰਨਾ ਭੱਦਾ ਕੁੱਟਿਆ ਹੈਂ, ਅਖੀਰ ਉਹਨੇ ਮਰਦੇ ਦਮ ਅਖੀਰ 'ਚ ਇਹ ਗੱਲ ਕਿਹਾ, ਤੂੰ ਮੇਰਾ ਬਾਪ ਨਹੀਂ, ਮੈਂ ਤੇਰਾ ਪੁੱਤ ਨਹੀਂ, ਦੇਣ ਲੈਣੇ ਸੰਬੰਧ ਨਹੀਂ, ਧੀ ਪੁੱਤ ਕਿਸੇ ਦਾ ਨਹੀਂ। ਹੁਣ ਜਿਹੜੇ ਆਪਾਂ ਕਹਿੰਦੇ ਮੇਰਾ ਪੁੱਤ ਹੈ ਜਾਂ ਮੇਰਾ ਪੋਤਾ ਮੇ ਨਾ, ਇਹ ਸਭ ਉੱਪਰੋਂ ਬਣ ਕੇ ਆਏ ਨੇ। ਖਬਰ ਕੀ ਕਿ ਵਧੀਆ ਕਿੰਨਾ ਕੁ ਤੈਨੂੰ ਰਾਜ ਦੇਣਾ, ਕਿੰਨਾ ਕੁ ਤੇਰੇ ਠੇਡੇ ਬਣ ਰਹੇ ਨੇ। ਇਹ ਤਾਂ ਆਪਦੀ ਜਿਹੜਾ ਜੀਵਨ ਦਿੱਤਾ ਉਹਨੂੰ ਸੁਖਾਵਾਂ ਕਰਨ ਖਾਤਰ ਹਰੇਕ ਦਾ ਭਲਾ ਸੋਚੋ। ਜਿਉਣਾ ਉਹ ਜਿਹੜਾ ਕਿਸੇ ਲਈ ਜਿਉਵੇ, ਆਪਦੀ ਹਰੇਕ ਜਿਉਂਦਾ, ਆਪਦਾ ਹਰੇਕ ਜਿਹੜਾ ਦੂਏ ਦਾ ਭਲਾ ਕਰਦਾ ਉਹ ਭਲਾਈ ਹੈ, ਉਹ ਜੀਵਨ ਹੈ। ਇਹ ਮੇਰੀ ਤਾਂ ਭਾਈ ਇਹੀ ਬੇਨਤੀ ਹੈ ਵੀ ਸਾਰਿਆਂ ਨੂੰ ਇਹ ਚੀਜ਼ਾਂ 'ਤੇ ਅਮਲ ਕਰਨਾ।
ਸਹੀ ਹੈ ਤੁਹਾਡੀ ਗੱਲ।
ਮੇਰੀ ਜਿਹੜੀ ਸਟੋਰੀ ਹੈ ਇਹ ਤੁਹਾਨੂੰ ਵਧੀਆ ਲੱਗੀ, ਚੰਗੀ ਲੱਗੀ, ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਲਾਈਕ ਕਰਨਾ, ਤਾਂ ਕਿ ਅਸੀਂ ਤੁਹਾਨੂੰ ਇਹੋ ਜਿਹੇ ਇਤਿਹਾਸਕ ਗੱਲਾਂ ਸੁਣਾਉਂਦੇ ਰਹੀਏ।
ਨਹੀਂ, ਇਹ ਤਾਂ ਗੱਲ ਤੁਹਾਡੀ ਤੁਹਾਡੀ ਗੱਲ ਸਹੀ ਹੈ ਜੀ।
ਹਾਂ
ਆਪਦੇ ਸਗੇ ਭਾਈ ਦੇ ਮੂੰਹ ਚੋਂ ਖੋਲ ਕੇ ਆਪਦੇ ਪੁੱਤਾਂ ਨੂੰ ਦਿੰਦੇ ਨੇ ਵੀ ਮੇਰੇ ਪੁੱਤ ਅੱਗੇ ਸਾਂਭਦੇ ਨੇ, ਪਤਾ ਹੀ ਨਹੀਂ,
ਪੁੱਤਾਂ ਨੂੰ, ਹਾਂ ਉਹ ਗੱਲ ਹੈ ਵੀ ਆਪਦਾ।
ਹਨਾ ਜੀ।
ਹਾਂ ਜੇ ਹੁਣ ਉਹ ਸਾਡੇ ਇੱਕ ਬਜ਼ੁਰਗ ਸੀਗਾ, ਉਹਦੀ ਬੜੇ ਮੁੰਡੇ ਨਾਲ ਬਣਦੀ ਸੀ, ਜੰਮੀ ਆਏ ਸੀ।
ਹੂੰ
ਛੋਟਾ ਕਰਦਾ ਸੀ, ਜਿਹੜਾ ਸਭ ਤੋਂ ਜਿਹੜਾ ਛੋਟਾ ਸੀਗਾ, ਛੋਟੇ ਨਹੀਂ ਸਾਂਭੇ, ਛੋਟੇ ਨਹੀਂ ਕਰੇ, ਛੋਟੇ ਸਾਰਾ ਸਾਰਾ ਕੁਝ।
ਹੂੰ
ਉਹ ਭਾਈ ਜਦੋਂ ਗੱਲ ਹੋ ਗਈ ਹੋਈ, ਬਜ਼ੁਰਗ ਮਰਨ ਦੇ ਕਿਨਾਰੇ ਚਲਿਆ ਗਿਆ,
ਅੱਛਾ।
ਮਰਨ ਦੇ ਕਿਨਾਰੇ ਚਲਿਆ ਗਿਆ। ਉਹ ਕਹਿੰਦਾ ਵੀ ਮੈਂ ਮੇਰੀ ਵਸੀਅਤ ਕਰਾ ਦੇਣਾ ਉਹਨਾਂ ਨਾਲ ਵੀ ਮੇਰੇ ਤਿੰਨ ਚਾਰ ਕੁੜੀਆਂ ਨੇ, ਇਹ ਤਿੰਨ ਮੁੰਡੇ ਨੇ, ਵੀ ਕੱਲ੍ਹ ਨੂੰ ਜ਼ਮੀਨ ਦਾ ਰੌਲਾ ਪੈਂਦਾ ਫਿਰੂ, ਵੀ ਮੇਰੇ ਜ਼ਮੀਨ। ਉਹ ਜਾ ਕੇ ਸਰਪੰਚ ਨੂੰ ਇਹ ਗੱਲ ਉਹਨੇ ਬੁਲਾ ਕੇ ਘਰੇ ਕਹੀ। ਉਹ ਕਹਿੰਦਾ ਵੀ ਚੱਲ ਮੈਂ ਕਰਾਇਆ ਉਹਨਾਂ ਨਾਲ ਬੈਠੋ, ਚੱਲ ਭਾਈ ਲੈ ਗਏ। ਪਰ ਕਹਿੰਦਾ ਮੇਰੀ ਇੱਕ ਗੱਲ ਸੁਣ ਲੈ, ਬਈ ਮੈਂ ਇਹ ਜ਼ਮੀਨ, ਇਹਦੀ ਜ਼ਮੀਨ ਕੰਜਰ ਦੀ, ਇਹਦੇ ਮੁੰਡਿਆਂ ਦੇ ਨਾਂ ਕਰੂੰ, ਉਹਦੇ ਦੋ ਪੋਤੇ ਦੇ ਉਹਦੇ, ਵੀ ਮੈਂ ਪੋਤਿਆਂ ਦੇ ਨਾਂ ਕਰੂੰ, ਇਹਨੂੰ ਨਹੀਂ ਦੇਣੀ, ਮਤਲਬ ਕਿ ਇਹਦੇ ਨਾਂ ਨਹੀਂ ਕਰਾਉਣੀ ਮੈਂ ਇਹ।
ਅੱਛਾ।
ਉਹ ਸਰਪੰਚ ਬਹੁਤ ਸਿਆਣਾ ਸਮਝਦਾਰ ਬੰਦਾ, ਉਹ ਕਹਿੰਦਾ ਮੈਨੂੰ ਐਂ ਦੱਸ ਲਾਣੇਦਾਰਾ ਵੀ ਹੁਣ ਤੈਨੂੰ ਕਿਹੜਾ ਪੋਤਾ ਮੁੰਡਾ ਸਾਂਭਦਾ? ਕਹਿੰਦਾ ਛੋਟਾ। ਕਹਿੰਦਾ ਦੋ। ਕਹਿੰਦਾ ਮੈਨੂੰ ਆ ਕੇ ਪੁੱਛਿਆ ਵੀ ਉਹਨਾਂ ਨੇ ਵੀ ਕਿਵੇਂ ਆ, ਕਿੱਥੇ ਆ ਬਾਈ। ਕਹਿੰਦਾ ਫਰਜ਼ ਕਰ ਇਹ ਨਾ ਹੁੰਦਾ, ਦੋ ਹੁੰਦੇ ਤੇਰੇ ਮੁੰਡੇ, ਤੇਰਾ ਬਜ਼ੁਰਗ ਇਹਨਾਂ ਦੋਨਾਂ ਦੇ ਨਾਂ ਜ਼ਮੀਨ ਕਰਾ ਜਾਂਦਾ, ਤੈਨੂੰ ਕੌਣ ਰੋਟੀ ਦਿੰਦਾ, ਕੌਣ ਸਾਂਭਦਾ ਵੀ ਹੈ? ਜੇ ਤੇ ਉਹ ਜ਼ਮੀਨ ਤੇਰੇ ਨੂੰ ਆਈ, ਤੈਨੂੰ ਵਿਰਾਸਤ ਮਿਲੀ, ਤਾਂ ਤੇਰੀ ਨਾ ਚਾਹੇ ਸੇਵਾ ਕਰੀ, ਕਿਵੇਂ ਕਰੀ, ਜ਼ਮੀਨ ਦੇ ਲਾਲਚ ਨੂੰ ਕਰੀ, ਕਿਵੇਂ ਕਰੀ, ਠੀਕ ਹੈ ਨਾ? ਹਰੇਕ ਅੱਜ ਕੱਲ੍ਹ ਇਹੀ ਆ ਵੀ ਭਾਈ ਚਾਰ ਖੁੱਡ ਬਜ਼ੁਰਗਾਂ ਦੇ ਨਾਂ ਹੋਣੇ ਚਾਹੀਦੇ ਨੇ, ਕਿਉਂਕਿ ਹੁਣ ਤਾਂ ਮਾਹੌਲ ਹੀ ਬਹੁਤ ਖਰਾਬ ਹੋ ਗਿਆ ਹੈ। ਉਹ ਕਹਿੰਦਾ ਵੀ ਫੇਰ ਤੂੰ ਕੀ ਕਰਦਾ, ਤੂੰ ਜਿਵੇਂ ਤੈਨੂੰ ਆਈ ਹੈ ਦਾਦੇ ਰਾਹੀਂ ਉਵੇਂ ਵੰਡ ਜਾ, ਤੇਰੀ ਉਹਦੇ ਨਾਲ ਬਣਦੀ ਹੈ ਨਹੀਂ ਬਣਦੀ, ਉਹਨੂੰ ਉਹਦੇ ਪੁੱਤ ਪਿਆਰੇ ਨੇ ਨਹੀਂ ਪਿਆਰੇ, ਠੀਕ ਹੈ, ਮੂਲ ਨੂੰ ਵਿਆਜ ਪਿਆ, ਤੈਨੂੰ ਪੋਤਿਆਂ ਦਾ ਪਿਆਰ ਆਉਂਦਾ, ਪਰ ਕਹਿੰਦਾ ਜੇ ਚੀਜ਼ ਇਹ ਵਿਰਾਸਤ ਹੈ ਜਿਹੜੀ, ਇਹ ਜਿਵੇਂ ਆਈ ਹੈ ਉਵੇਂ ਦੇਣ 'ਚ ਫਾਇਦਾ ਹੈ। ਤੇ ਭਾਈ ਉਹ ਮਨਾਇਆ, ਮਨਾ ਕੇ ਫਿਰ ਬਹੁਤ ਔਖਾ ਉਹ ਤਿੰਨਾਂ ਮੁੰਡਿਆਂ ਨੂੰ ਜ਼ਮੀਨ ਕਰਾ ਕੇ ਗਿਆ। ਨਹੀਂ ਬੜੇ ਤਾਂ ਕਹਿੰਦਾ ਬੜੇ ਨੇ ਦੇਖ ਨਹੀਂ ਆਉਂਦੀ, ਬੜਾ ਕੱਬਾ ਵੀ ਬਹੁਤ ਸੀ, ਬਾਹਲਾ ਸੀ। ਹੁਣ ਉਹਦੀ ਔਲਾਦ ਹੈ, ਰੁਲਦੀ ਫਿਰਦੀ ਹੈ, ਜੇ ਉਹਨੇ ਕਰਨੀ ਦੀ ਉਹੀ ਭੁਗਤ ਰਹੀ, ਗਾਂਹ ਬੱਚਿਆਂ ਤੱਕ ਨਿਕਲਦਾ ਹੈ ਸਾਰਾ, ਠੀਕ ਹੈ ਨਾ? ਵੀ ਉਹ ਗੱਲ ਵਾਂਗੂ ਭਾਈ ਮਾੜੇ ਕਰਮ, ਮਾੜੇ ਕੰਮ ਦਾ ਮਾੜਾ ਨਤੀਜਾ, ਠੀਕ ਹੈ।
ਆਹ ਬਜ਼ੁਰਗਾਂ ਦੀਆਂ ਨਸੀਹਤਾਂ ਦਾ ਪੀੜ੍ਹੀ ਤੇ।
ਉਹ ਗੱਲ ਹੈ ਵੀ ਭਾਈ ਸੋ ਵੀਰ ਮੇਰੋ ਹੱਥ ਬੰਨ੍ਹ ਕੇ ਬੇਨਤੀ ਹੈ, ਇਹਨਾਂ ਚੀਜ਼ਾਂ ਦੇ ਅਮਲ ਕਰੋ, ਸਾਰਾ ਕੁਛ ਇਹ ਇੱਥੇ ਹੀ ਰਹਿ ਜਾਣਾ ਹੈ। ਜਿਵੇਂ ਕਹਿੰਦੇ ਵੀ ਸਾਢੇ ਤਿੰਨ ਹੱਥ ਧਰਤੀ ਤੇਰੀ ਬਹੁਤੀਆਂ ਜਗੀਰਾਂ ਵਾਲਿਆ, ਪਰ ਉਹ ਸਾਢੇ ਤਿੰਨ ਵੀ ਤੇਰੇ ਨਾਲ ਨਹੀਂ ਜਾਣੀ।
ਹੂੰ।
ਉੱਥੇ ਹਜ਼ਾਰਾਂ ਪਹਿਲਾਂ ਆ ਕੇ ਚਲੇ ਗਏ ਉਸ ਜਗ੍ਹਾ 'ਤੇ ਸਾਢੇ ਤਿੰਨ ਹੱਥੇ, ਤੇ ਤੋਂ ਮਗਰੋਂ ਪਤਾ ਨਹੀਂ ਕਿੰਨੇ ਕੁ ਹੋਰ ਹਜ਼ਾਰਾਂ ਆਉਣਗੇ, ਠੀਕ ਹੈ। ਨਾਲ ਤਾਂ ਸੱਚਾਈ ਤੇ ਇਮਾਨਦਾਰੀ ਤੇ ਰੱਬ ਦਾ ਨਾਂ ਹੀ ਜਾਊਗਾ, ਠੀਕ ਹੈ ਨਾ? ਵੀ ਚੰਗਾ ਕਰਮ ਕਰਾਂਗੇ, ਚੰਗੇ ਕਰਮਾਂ ਦਾ ਫਲ ਮਿਲਣਾ, ਮਾੜਾ ਕਰਾਂਗੇ ਮਾੜੇ ਮਿਲਣਗੇ, ਠੀਕ ਹੈ ਨਾ? ਸੋ ਮੇਰੀ ਇੰਨੀਆਂ ਕੁ ਬੇਨਤੀਆਂ ਮਨਜ਼ੂਰ ਕਰਿਓ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।